ਅੱਜ ਗੱਲ ਕਰਦੇ ਹਾਂ ਜੀ ਜੱਟਾਂ ਦੇ ਇਤਿਹਾਸ ਦੇ ਉੱਤੇ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਕਹਿੰਦਾ ਜੇ ਅਸੀਂ ਪੁਰਾਣੇ ਵਿਦਵਾਨਾਂ ਦੇ ਤਰਕ ਤੋਂ ਦੇਖੀਏ ਤਾਂ ਜੱਟ ਕਹਿੰਦੇ ਪ੍ਰਾਚੀਨ ਸਮੇਂ ਦੇ ਵਿੱਚ ਆਰੀਅਨ ਵੰਸ਼ ਦੇ ਨਾਲ ਸੰਬੰਧ ਰੱਖਦੇ ਸੀ ਤੇ ਸੈਂਟਰਲ ਏਸ਼ੀਆ ਤੋਂ ਆਏ ਸੀ। ਬਹੁਤ ਸਾਰੇ ਵਿਦਵਾਨਾਂ ਦੇ ਅਕੋਰਡਿੰਗ ਕਿਹਾ ਜਾਂਦਾ ਆ ਕਿ ਜਿਹੜੇ ਜੱਟ ਸੀ, ਉਹਨਾਂ ਦਾ ਪ੍ਰਾਚੀਨ ਤੇ ਮੁੱਢਲਾ ਘਰ ਸਿੱਥੀਆ ਦੇਸ਼ ਸੀ। ਸਿੱਥੀਆ ਦੇਸ਼ ਸੈਂਟਰਲ ਏਸ਼ੀਆ ਦੇ ਵਿੱਚ ਡੈਨਿਊਬ ਨਦੀ ਦੇ ਤੋਂ ਲੈ ਕੇ ਸਾਊਥ ਸਾਈਡ ਆਫ ਰਸ਼ੀਆ ਤੋਂ ਲੈ ਕੇ ਕੈਸਪੀਅਨ ਸਾਗਰ ਦੇ ਪੂਰਬ ਵੱਲ ਆਮੂ ਤੇ ਸਿਰ ਦਰਿਆ ਦੀਆਂ ਘਾਟੀਆਂ ਤੱਕ, ਇੱਥੋਂ ਤੱਕ ਨਹੀਂ, ਪਾਮੀਰ ਪਹਾੜੀ ਤੇ ਆਪਣੇ ਤਾਰਸ ਨਦੀ ਦੀ ਘਾਟੀ ਤੱਕ ਵਿਸ਼ਾਲ ਖੇਤਰ ਦੇ ਵਿੱਚ ਕਹਿੰਦੇ ਫੈਲ ਰਿਹਾ ਹੋਇਆ ਸੀ। ਤਾਂ ਜੱਟਾਂ ਦਾ ਕਹਿੰਦੇ ਆਉਣਾ ਜਾਣਾ ਕੈਸਪੀਅਨ ਸਾਗਰ ਤੋਂ ਲੈ ਕੇ ਮੁਲਤਾਨ ਤੱਕ ਆਮ ਚੱਲਦਾ ਰਹਿੰਦਾ ਸੀ। ਤਾਂ ਫਿਰ ਜੱਟਾਂ ਨੂੰ ਆਮੂ ਦਰਿਆ ਤੇ ਸਿਰ ਦਰਿਆ ਦੇ ਵਿਚਕਾਰਲੇ ਖੇਤਰ ਦੇ ਵਿੱਚ ਮਾਸ਼ਾ ਗੇਟ ਕਿਹਾ ਜਾਂਦਾ ਸੀ। ਮਾਸ਼ਾ ਗੇਟ ਦਾ ਮੀਨਿੰਗ ਆ ਮਹਾਨ ਜੱਟ। ਜੱਟਾਂ ਨੂੰ ਜੱਟ ਨਾਲ ਹੀ ਨਹੀਂ, ਹੋਰ ਬਹੁਤ ਸਾਰੇ ਨਾਮਾਂ ਦੇ ਨਾਲ ਜਾਣਿਆ ਜਾਂਦਾ ਸੀ, ਜਿਵੇਂ ਜੱਟ, ਜਟੇਰ, ਜੱਟੂ, ਠੀਕ ਹੈ, ਹੋਰ ਵੀ ਬਹੁਤ ਸਾਰੇ ਐਵੇਂ ਦੇ ਨਾਮ ਨੇ। ਜੇ ਅਸੀਂ ਗੱਲ ਕਰਦੇ ਹਾਂ ਰਿਗਵੇਦ, ਰਮਾਇਣ ਐਂਡ ਮਹਾਭਾਰਤ ਦੇ ਕਾਲ ਦੀ, ਤਾਂ ਸਭ ਤੋਂ ਪਹਿਲਾਂ ਕਹਿੰਦੇ ਨਾਰਥ ਇੰਡੀਆ ਦੇ ਵਿੱਚ ਜੇ ਕੋਈ ਆ ਕੇ ਵਸਿਆ ਸੀ ਤਾਂ ਉਹ ਜੱਟ ਸੀ। ਇਹ ਜਿਹੜੇ ਪੁਖਤਾ ਸਬੂਤ ਨੇ ਕਹਿੰਦੇ ਮਹਾਭਾਰਤ ਦੇ ਵਿੱਚ ਵੀ ਮਿਲਦੇ ਨੇ, ਕਿਉਂਕਿ ਮਹਾਭਾਰਤ ਦੇ ਟਾਈਮ ਦੇ ਵਿੱਚ ਕੁੱਲ ਰਾਜ 244 ਸੀ, ਜਿਨ੍ਹਾਂ ਦੇ ਵਿੱਚੋਂ 83 ਰਾਜ ਇਕੱਲੇ ਜੱਟਾਂ ਦੇ ਸੀ। ਜੇ ਅਸੀਂ ਫੋਰਨਰ ਫਿਲਾਸਫਰ ਦੇ ਅਕੋਰਡਿੰਗ ਦੇਖਦੇ ਹਾਂ ਤਾਂ ਜੱਟ ਮੀਡਸ ਤੇ ਮੰਡ ਤੋਂ ਬਾਅਦ Punjab ਦੇ ਵਿੱਚ ਆ ਕੇ ਵਸੇ। ਮੀਡਸ ਤੇ ਮੰਡ ਕੌਣ ਸੀ? ਮੀਡਸ ਦਾ ਮੀਨਿੰਗ ਆ, ਜਾਂ ਮੇਡਸ ਵੀ ਕਹਿ ਦਿੰਦੇ ਆ, ਵਪਾਰੀ, ਤੇ ਮੰਡ ਦਾ ਮੀਨਿੰਗ ਕੀ ਆ? ਜੱਟ। ਤਾਂ ਇਹਨਾਂ ਨੂੰ ਨਵੇਂ ਜੱਟ ਕਿਹਾ ਜਾਂਦਾ ਸੀ, ਜਿਹੜੇ ਬਾਅਦ ਦੇ ਵਿੱਚ ਆ ਕੇ ਵਸੇ ਨੇ। ਤਾਂ ਨਵੇਂ ਜੱਟਾਂ ਦੇ ਨਾਲ ਕਹਿੰਦੇ ਅਕਸਰ ਮੀਡਸ ਤੇ ਮੰਡ ਦੀ ਲੜਾਈ ਸੀ ਜਿਹੜੀ ਆਪਣੇ ਖੇਤਰਾਂ ਨੂੰ ਲੈ ਕੇ ਹੁੰਦੀ ਰਹਿੰਦੀ ਸੀ। ਤਾਂ ਇਹਨਾਂ ਦੀ ਸਾਂਝੀ ਪੰਚਾਇਤ ਨੇ ਕੀ ਕੀਤਾ? ਉਸ ਸਮੇਂ ਦਿੱਲੀ ਦਾ ਰਾਜਾ ਸੀ ਦੁਰਯੋਧਨ, ਉਹਦੇ ਕੋਲੇ ਫਰਿਆਦ ਲੈ ਕੇ ਗਏ ਕਿ ਸਾਡਾ ਜਿਹੜਾ ਸਿਸਟਮ ਆ ਉਹ ਸੌਰਟ ਆਊਟ ਕਰਵਾਓ। ਤਾਂ ਦੁਰਯੋਧਨ ਨੇ ਆਪਣੇ ਭਣਵਈਏ ਜੈਦਰਥ ਤੇ ਆਪਣੀ ਛੋਟੀ ਭੈਣ ਦੁਸ਼ਾਲਾ ਦੀ ਡਿਊਟੀ ਲਗਾਈ ਕਿ ਤੁਸੀਂ ਸਿੰਧ ਰਾਜ ਦੇ ਉੱਤੇ ਜਾ ਕੇ ਰਾਜ ਕਰੋ, ਉੱਥੇ ਦਾ ਕਾਰਜ ਸੰਭਾਲੋ, ਤਾਂ ਕਿ ਇਹਨਾਂ ਦੇ ਆਪਸੀ ਫੈਸਲੇ ਨੇ ਜਿਹੜੇ ਤੁਸੀਂ ਕਰਵਾ ਸਕੋ। ਕਹਿੰਦੇ ਜੈਦਰਥ ਸੰਧੂ ਜੱਟ ਫੈਮਿਲੀ ਦੇ ਨਾਲ ਸੰਬੰਧ ਰੱਖਦਾ ਸੀ ਤੇ ਇੱਥੋਂ ਹੀ ਨਹੀਂ, ਕਹਿੰਦੇ ਦੁਰਯੋਧਨ ਵੀ ਜੱਟ ਵੰਸ਼ੀ ਸੀ। ਕੈਪਟਨ ਦਲੀਪ ਸਿੰਘ ਅਲਾਵਤ ਲਿਖਦੇ ਨੇ ਆਪਣੀ ਬੁੱਕ ਜਾਟ ਵੀਰੋਂ ਕਾ ਇਤਿਹਾਸ ਦੇ ਵਿੱਚ, ਕਹਿੰਦੇ ਭੋਲੇਨਾਥ ਸ਼ਿਵਜੀ, ਠੀਕ ਹੈ, ਪ੍ਰਹਲਾਦ ਭਗਤ, ਸ਼੍ਰੀ ਰਾਮ ਜੀ, ਸ਼੍ਰੀ ਕ੍ਰਿਸ਼ਨ ਜੀ ਨੂੰ ਵੀ ਉਹਨਾਂ ਨੇ ਜੱਟ ਰਾਜੇ ਲਿਖਿਆ ਆ।
ਇੱਥੋਂ ਤੱਕ ਹੀ ਨਹੀਂ, ਉਹਨਾਂ ਨੇ ਰਾਜੇ ਹਰਸ਼ਵਰਧਨ ਨੂੰ ਬੈਂਸ ਜੱਟ ਕਿਹਾ ਆ ਤੇ ਰਾਜੇ ਪੋਰਸ ਨੂੰ, ਜਿਨ੍ਹਾਂ ਨੇ ਸਿਕੰਦਰ ਮਹਾਨ ਦਾ ਡਟ ਕੇ ਮੁਕਾਬਲਾ ਕੀਤਾ ਸੀ, ਉਹਨਾਂ ਨੂੰ ਵੀ ਜੱਟ ਵੰਸ਼ੀ ਦੱਸਿਆ ਆ। ਤੇ ਜੇ ਗੱਲ ਕਰਦੇ ਆ ਅਸੀਂ 7ਵੀਂ ਸਦੀ ਦੇ ਵਿੱਚ, ਕਹਿੰਦੇ ਪੰਡਤਵਾਦ ਸੀ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਿਆ ਸੀ। ਜਦੋਂ ਪੰਡਤਵਾਦ ਵੱਧ ਚੁੱਕਿਆ ਸੀ ਤਾਂ ਜੱਟਾਂ ਦੇ ਵਿੱਚੋਂ ਰਾਜਪੂਤ ਤੇ ਕਸ਼ੱਤਰੀਆ ਸੀ ਜਿਹੜੇ ਕਨਵਰਟ ਹੋਣੇ ਬਹੁਤ ਜ਼ਿਆਦਾ ਸਟਾਰਟ ਹੋ ਗਏ ਸੀ। ਕਹਿੰਦੇ ਚੌਹਾਨ ਤੇ ਸੋਲੰਕੀ ਐਂਡ ਪਰਮਾਰ ਤਿੰਨੇ ਗੋਤ ਨੇ ਜਿਹੜੇ ਇਹ ਰਾਜਪੂਤਾਂ ਦੇ, ਇਹ ਜੱਟ ਫੈਮਿਲੀਜ਼ ਦੇ ਵਿੱਚੋਂ ਨਿਕਲੇ ਨੇ। ਸਭ ਤੋਂ ਪ੍ਰਾਚੀਨ ਸਮੇਂ ਦੇ ਵਿੱਚ ਰਾਜਪੂਤ ਨਾਂ ਦੀ ਕੋਈ ਮਤਲਬ ਬਰਾਦਰੀ ਨਹੀਂ ਸੀ ਹੈਗੀ। ਸਭ ਤੋਂ ਪਹਿਲਾਂ ਇਹ ਬਰਾਦਰੀਆਂ ਸੀ ਜੱਟ ਤੇ ਗੁੱਜਰ, ਜਿਨ੍ਹਾਂ ਦੇ ਵਿੱਚੋਂ ਰਾਜਪੂਤ ਫੈਮਿਲੀਜ਼ ਨੇ ਜਿਹੜੀਆਂ ਉਹ ਕਨਵਰਟ ਹੋਈਆਂ ਨੇ ਆਪਣੀਆਂ, ਤੁਸੀਂ ਕਹਿ ਲਓ ਪ੍ਰਾਚੀਨ ਕਾਲ ਦੇ ਵਿੱਚ, ਹਨਾ। ਤਾਂ ਮਹਾਭਾਰਤ ਦੇ ਟਾਈਮ ਦੇ ਵਿੱਚ ਜੇ ਅਸੀਂ ਦੇਖਦੇ ਹਾਂ ਤਾਂ ਸੋਲੰਕੀ, ਰਾਜਪੂਤ, ਆਪਣੇ ਪਰਮਾਰ ਤੇ ਚੌਹਾਨ ਜੱਟ ਰਾਜ ਘਰਾਣਿਆਂ ਦੇ ਵਿੱਚੋਂ ਹੀ ਨਿਕਲੇ ਨੇ। ਜੇ ਅਸੀਂ ਜੈਨ ਤੇ ਬੁੱਧ ਗ੍ਰੰਥਾਂ ਦੇ ਵਿੱਚ ਦੇਖਦੇ ਹਾਂ ਤਾਂ ਕਹਿੰਦੇ ਪ੍ਰਾਚੀਨ ਸਮੇਂ ਦੇ ਵਿੱਚ ਜੱਟ ਬਲਖ ਤੇ ਬੁਖਾਰੇ ਤੋਂ ਆਏ ਸੀ, ਕਿ ਉਹਨਾਂ ਦਾ ਬਲਖ ਸੀ ਜਿਹੜਾ ਆਪਣਾ ਅਫਗਾਨ ਦੇ ਵਿੱਚ ਆ ਤੇ ਬੁਖਾਰਾ ਰਸ਼ੀਆ ਦੇ ਵਿੱਚ। ਗ੍ਰੰਥ ਦੇ ਵਿੱਚ ਇਹ ਵੀ ਹੈ ਕਿ ਜੱਟਾਂ ਨੇ ਬਹੁਤ ਲੰਬਾ ਸਮਾਂ ਅਫਗਾਨ ਤੇ ਈਰਾਨ ਦੇ ਉੱਤੇ ਰਾਜ ਵੀ ਕੀਤਾ। ਜੱਟ ਪੱਕੇ ਦੇਸ਼ ਭਗਤ ਸਨ, ਜਿਨ੍ਹਾਂ ਨੇ ਤੈਮੂਰ ਲੰਗ, ਸਿਕੰਦਰ ਮਹਾਨ, ਨਾਦਰ ਸ਼ਾਹ, ਅਬਦਾਲੀ, ਮਹਿਮੂਦ ਗਜ਼ਨਵੀ ਤੇ ਮੁਹੰਮਦ ਗੌਰੀ ਵਰਗਿਆਂ ਦਾ ਡਟ ਕੇ ਮੁਕਾਬਲਾ ਕੀਤਾ ਤੇ ਕਈ ਜੰਗਾਂ ਦੇ ਵਿੱਚ ਜਿੱਤ ਵੀ ਹਾਸਲ ਕੀਤੀ। ਤੇ ਜੱਟਾਂ ਦਾ ਦੂਰ ਦੂਰ ਤੱਕ ਬਹੁਤ ਡਰ ਸੀ ਜਿਹੜਾ ਯੂਰਪ ਦੇ ਵਿੱਚ ਕਹਿੰਦੇ ਫੈਲ ਚੁੱਕਿਆ ਸੀ। ਤਾਂ ਇੱਕ ਰਾਈਟਰ ਥੂਸੀਡੀਡਸ ਲਿਖਦੇ ਨੇ, ਕਹਿੰਦੇ ਯੂਰਪ ਦੇ ਵਿੱਚ ਜੱਟਾਂ ਤੋਂ ਉੱਪਰ ਲੜਨ ਵਾਲਾ ਯੋਧਾ ਕੋਈ ਵੀ ਕਬੀਲਾ ਨਹੀਂ ਸੀ। ਉਹਨਾਂ ਦੇ ਕਹਿਣ ਦਾ ਭਾਵ ਸੀ ਕਿ ਜੱਟ ਸਭ ਤੋਂ ਉਸ ਟਾਈਮ ਦੇ ਵਿੱਚ ਉੱਪਰ ਸੀ, ਸਾਰੇ ਪਾਸੇ ਰਾਜ ਭਾਗ ਦੇਖ ਰਹੇ ਸੀ। ਇੱਕ ਵਾਰ ਕਹਿੰਦੇ ਸਿਕੰਦਰ ਮਹਾਨ ਨੇ 328 27 BC ਦੇ ਵਿੱਚ ਜੱਟਾਂ ਦੇ ਸਿੰਥੀਅਨ ਦੇਸ਼ ਦੇ ਇੱਕ ਪ੍ਰਾਂਤ ਦੇ ਉੱਤੇ, ਸੌਰਾਡਿਆਨਾ ਦੇ ਉੱਤੇ ਹਮਲਾ ਕਰ ਦਿੱਤਾ। ਤਾਂ ਸਿਕੰਦਰ ਨੂੰ ਵੀ ਜੱਟਾਂ ਦੇ ਨਾਲ ਲੜਾਈ ਕਰਕੇ ਮੂੰਹ ਦੀ ਖਾਣੀ ਪਈ। ਉਸ ਲੜਾਈ ਵਿੱਚ ਜੱਟਾਂ ਨੇ ਆਪਣੇ ਪ੍ਰਾਂਤ ਸੌਰਾਡਿਆਨਾ ਨੂੰ ਜਿੱਤਿਆ। ਇੱਕ ਵਾਰ ਜੱਟਾਂ ਨੇ ਕਹਿੰਦੇ ਯੂਨਾਨ ਤੇ ਹਮਲਾ ਕਰ ਦਿੱਤਾ ਤੇ ਉੱਥੋਂ ਦਾ ਸ਼ਹਿਰ ਐਥਨ ਪੂਰੇ ਦਾ ਪੂਰਾ ਜਿੱਤ ਲਿਆ ਸੀ। ਤਾਂ ਜੱਟ ਕਬੀਲੇ ਸੀ ਜਿਹੜੇ ਯੂਰਪ ਦੇ ਵਿੱਚ ਬਹੁਤ ਵੱਡੀ ਸ਼ਕਤੀ ਦੇ ਨਾਲ ਉੱਭਰੇ। ਇੱਕ ਯੂਰਪ ਦੇ ਫਿਲਾਸਫਰ ਹੋਏ ਨੇ ਮੇਜ਼ਸ, ਉਹ ਆਪਣੀ ਕਿਤਾਬ ਦੇ ਵਿੱਚ ਲਿਖਦੇ ਨੇ ਕਿ ਜੱਟ ਕਬੀਲਿਆਂ ਨੇ ਜਾਂ ਜੱਟਾਂ ਨੇ ਅੱਧਾ ਏਸ਼ੀਆ ਤੇ ਅੱਧੇ ਤੋਂ ਵੱਧ ਯੂਰਪ ਸੀ ਜਿਹੜਾ, ਉਹ ਆਪਣੇ ਅੱਗੇ ਲਗਾ ਲਿਆ ਸੀ। ਮਤਲਬ ਦੂਰ ਦੂਰ ਤੱਕ ਏਸ਼ੀਆ ਤੇ ਯੂਰਪ ਦੇ ਵਿੱਚ ਜੱਟਾਂ ਦੇ ਨਾਂ ਦਾ ਡੰਕਾ ਵੱਜਣ ਲੱਗ ਗਿਆ ਸੀ। ਬਹੁਤ ਜ਼ਿਆਦਾ ਡਰਦੇ ਸੀ ਵੱਡੇ ਵੱਡੇ ਰਾਜ ਵੀ ਇਹਨਾਂ ਦੇ ਨਾਲ ਲੜਨ ਤੋਂ। ਮੇਜ਼ਸ ਕਹਿੰਦੇ ਵੀ ਪ੍ਰਾਚੀਨ ਸਮੇਂ ਦੇ ਵਿੱਚ ਜੱਟਾਂ ਤੋਂ ਸਾਰੀ ਦੁਨੀਆ ਕੰਬਦੀ ਸੀ, ਪਰ ਜੱਟ ਆਪਣੀ ਫੁੱਟ ਨੇ ਤੇ ਜੱਟ ਆਪਣਿਆਂ ਕਰਕੇ ਹੀ, ਆਪਸ ਦੇ ਵਿੱਚ ਫੁੱਟ ਕਰਕੇ ਹੀ ਹਾਰੇ, ਨਹੀਂ ਤਾਂ ਜੱਟਾਂ ਨੂੰ ਹਰਾਉਣ ਵਾਲਾ ਕੋਈ ਨਹੀਂ ਸੀ ਉਸ ਟਾਈਮ ਦੇ ਵਿੱਚ। ਜੱਟ ਕਬੀਲੇ ਸੀ ਜਿਹੜੇ ਬਹੁਤ ਵੱਡੀ ਮਾਤਰਾ ਦੇ ਵਿੱਚ ਬਹੁਤ ਸਟਰੋਂਗ ਸੀ ਆਪਸ ਦੇ ਵਿੱਚ, ਕਿਉਂਕਿ ਜੱਟਾਂ ਨੂੰ ਕਹਿੰਦੇ ਜਿੱਥੇ ਤਲਵਾਰ ਚਲਾਉਣੀ ਆਉਂਦੀ ਸੀ, ਉੱਥੇ ਹਲ ਵੀ ਵਾਹੁਣੇ ਆਉਂਦੇ ਸੀ, ਹਲਵਾਰੇ ਕਹਿੰਦੇ ਸੀ ਇਹਨਾਂ ਨੂੰ। ਤਾਂ ਖੇਤੀ ਵੀ ਅਕਸਰ ਜੱਟਾਂ ਦੇ ਕੋਲ ਸੀ ਤੇ ਜੇ ਕੋਈ ਮਤਲਬ ਇਹਨਾਂ ਦੇ ਵੱਲ ਝਾਕਦਾ ਤਾਂ ਇਹਨਾਂ ਨੂੰ ਤਲਵਾਰ ਦੇ ਵਿੱਚ ਵੀ ਇਹ ਕਹਿੰਦੇ ਬਹੁਤ ਬਹਾਦਰ ਯੋਧੇ ਸੀ, ਤਾਂ ਉਸ ਰਾਜ ਭਾਗ ਨੂੰ ਇਹ ਕੁਛ ਨਹੀਂ ਸੀ ਛੱਡਦੇ ਤੇ ਆਖਰਕਾਰ ਜਿੱਤ ਕੇ ਛੱਡਦੇ ਸੀ। ਬਸ ਸਿਰਫ ਮਾਰੇ ਤਾਂ ਮੇਜ਼ਸ ਕਹਿੰਦਾ ਜੱਟ ਆਪਣੀ ਆਪ ਦੀ ਫੁੱਟ ਨੇ ਮਾਰੇ, ਜਿਸ ਕਰਕੇ ਇਹਨਾਂ ਨੂੰ ਕਈ ਜਗ੍ਹਾ ਤੇ ਹਾਰ ਦਾ ਸਾਹਮਣਾ ਸੀ ਜਿਹੜਾ ਉਹ ਕਰਨਾ ਪਿਆ। ਤੇ ਪੱਛਮੀ ਏਸ਼ੀਆ, ਸੈਂਟਰਲ ਏਸ਼ੀਆ ਤੇ ਯੂਰਪ ਦੇ ਵਿੱਚ ਜੇ ਅਸੀਂ ਜੱਟਾਂ ਦੇ ਗੋਤ ਦੇਖਦੇ ਹਾਂ ਤਾਂ ਭਾਰਤੀ ਜੱਟਾਂ ਦੇ ਨਾਲ ਬਹੁਤ ਜ਼ਿਆਦਾ ਮਿਕਸ ਅਪ ਨੇ, ਜਿਵੇਂ ਕਿ ਢਿੱਲੋਂ ਹੋ ਗਏ, ਮਾਨ ਹੋ ਗਏ ਤੇ ਗਿੱਲ ਹੋ ਗਏ, ਬਹੁਤ ਸਾਰੇ ਗੋਤ ਨੇ ਉੱਥੇ ਗੋਰਿਆਂ ਦੇ ਵੀ। ਜੇ ਅਸੀਂ ਗੱਲ ਕਰਦੇ ਹਾਂ ਜਰਮਨ ਦੇ ਲੋਕਾਂ ਦੀ, ਤਾਂ ਉਹ ਵੀ ਕਹਿੰਦੇ ਆਰੀਅਨ ਵੰਸ਼ ਦੇ ਨਾਲ ਹੀ ਸੰਬੰਧ ਰੱਖਦੇ ਨੇ ਤੇ ਮਾਨ ਤੇ ਢਿੱਲੋਂ ਗੋਤ ਉੱਥੇ ਬਹੁਤ ਜ਼ਿਆਦਾ ਆ ਲੋਕਾਂ ਦਾ। ਉਹਨਾਂ ਦੇ ਵਿੱਚੋਂ ਇੱਕ ਬਹੁਤ ਤਕੜਾ ਰਾਈਟਰ ਹੋਇਆ ਆ ਯੂਰਪ ਦਾ, ਜਰਮਨ ਦਾ ਹੀ ਕਹਿ ਸਕਦੇ ਹਾਂ ਅਸੀਂ, ਥਾਮਸ ਮਾਨ, ਠੀਕ ਹੈ। ਤਾਂ ਗੋਤ ਨੇ ਜਿਹੜੇ ਭਾਰਤੀ ਜੱਟਾਂ ਦੇ ਨਾਲ ਬਹੁਤ ਜ਼ਿਆਦਾ ਮਿਕਸ ਨੇ ਉਹਨਾਂ ਦੇ। ਤੇ ਇੱਥੋਂ ਤੱਕ ਹੀ ਨਹੀਂ, ਕਹਿੰਦੇ ਸ਼ਾਇਰ ਦਰਿਆ ਜਮਨਾ, ਰਾਵੀ, ਸਿੰਧ ਤੱਕ ਦੇ ਸੱਭਿਆਚਾਰ ਦਾ ਵੀ ਸਿਸਟਮ ਦੇਖੀਏ ਤਾਂ ਵੀ ਉਹਨਾਂ ਦਾ ਆਪਸ ਦੇ ਵਿੱਚ ਮਿਕਸ ਅਪ ਆ। ਪੋਰਟ ਨੇ 1853 ਦੇ ਵਿੱਚ ਲਿਖਿਆ ਆ ਕਿ ਰੋਮਾ ਦੇ ਜਿਪਸੀ ਇਹ ਵੀ ਜੱਟ ਕਬੀਲੇ ਦੇ ਵਿੱਚੋਂ ਨੇ, ਕਿਉਂਕਿ ਜਦੋਂ ਮੁਹੰਮਦ ਗਜ਼ਨੀ ਨੇ ਹਮਲਾ ਕੀਤਾ ਸੀ ਭਾਰਤ ਦੇ ਉੱਤੇ ਤਾਂ Punjab ਤੇ ਹਰਿਆਣੇ ਦੇ ਇਲਾਕਿਆਂ ਦੇ ਵਿੱਚੋਂ ਜਿਹੜੇ ਜੱਟ ਉੱਠ ਕੇ ਯੂਰਪ ਦੇ ਵਿੱਚ, ਰੋਮਾ ਸ਼ਹਿਰ ਦੇ ਵਿੱਚ ਆ ਕੇ ਵਸ ਗਏ ਸੀ, ਉਹਨਾਂ ਨੂੰ ਉੱਥੇ ਜਿਪਸੀ ਕਹਿੰਦੇ ਨੇ। ਪਰ ਇਹ ਜਿਪਸੀ ਵੀ ਜੱਟਾਂ ਦੇ ਵੰਸ਼ਜ ਨੇ, ਜੱਟਾਂ ਦੇ ਵਿੱਚੋਂ ਨੇ, ਇਹਨਾਂ ਨੂੰ ਵੀ ਜੱਟ ਆਖਿਆ ਜਾਂਦਾ। ਬੱਬੂ ਮਾਨ ਨੇ ਵੀ ਗਾਣਾ ਲਿਖਿਆ ਆ, ਜਿਪਸੀ Punjabi ਮੇਰੇ ਮਾਲਕਾ, ਹਨਾ। ਤਾਂ ਇਹਨਾਂ ਜਿਪਸੀਆਂ ਦੇ ਬਾਰੇ ਵੀ ਗੱਲ ਕੀਤੀ ਆ ਉਹਨਾਂ ਨੇ ਵੀ ਉਸ ਗਾਣੇ ਦੇ ਵਿੱਚ। ਕਹਿੰਦੇ ਯੂਰਪ ਦੇ ਵਿੱਚ ਬਹੁਤਾ ਬੋਲਬਾਲਾ ਜੱਟਾਂ ਦਾ ਹੋਣ ਕਰਕੇ ਡੈਨਮਾਰਕ ਦੇ ਏਰੀਏ ਨੂੰ Jatt ਲੈਂਡ ਆਖਿਆ ਜਾਂਦਾ ਸੀ। 2000 BC ਦੇ ਵਿੱਚ ਜੱਟਾਂ ਨੇ ਕਹਿੰਦੇ ਸਕੈਂਡੀਨੇਵੀਆ ਦਾ ਸਾਰਾ ਏਰੀਆ ਸੀ ਜਿਹੜਾ ਉਹ ਸਰ ਕਰ ਲਿਆ ਸੀ, ਉਹ ਸਾਰਾ ਏਰੀਆ ਜਿੱਤ ਲਿਆ ਸੀ। ਕਹਿੰਦੇ ਜੱਟ ਸਿੱਖ, ਮੁਸਲਿਮ, ਹਿੰਦੂ ਤੇ ਬਿਸ਼ਨੋਈ ਪਰਿਵਾਰਾਂ ਦੇ ਵਿੱਚ ਪਾਏ ਜਾਂਦੇ ਨੇ। ਸਭ ਦਾ ਖੂਨ ਤੇ ਸੱਭਿਆਚਾਰ ਕਹਿੰਦੇ ਸਾਂਝਾ ਆ। ਜੱਟ ਕਹਿੰਦੇ ਜ਼ੁਬਾਨ ਦਾ ਰੁੱਖਾ ਤੇ ਦਿਲ ਦਾ ਸਾਫ਼ ਹੁੰਦਾ ਆ। ਜੱਟਾਂ ਦੇ ਇਤਿਹਾਸ ਦੇ ਵਿੱਚ ਜੱਟਾਂ ਨੂੰ ਨਿਡਰ, ਯੋਧਾ, ਬਹਾਦਰ ਸੈਨਿਕ, ਮਿਹਨਤੀ, ਖੁਸ਼ਦਿਲ, ਇੱਥੋਂ ਤੱਕ ਹੀ ਨਹੀਂ ਸੱਚਾ ਦੋਸਤ ਤੇ ਪੱਕਾ ਦੁਸ਼ਮਣ ਵੀ ਮੰਨਿਆ ਗਿਆ ਹੈ। ਬਹੁਤੇ ਜੱਟਾਂ ਦਾ ਸਿਰ ਲੰਬਾ, ਅੱਖਾਂ ਕਾਲੀਆਂ, ਰੰਗ ਸਾਫ਼, ਨੱਕ ਦਰਮਿਆਨਾ ਤੇ ਚਿਹਰੇ ਤੇ ਵਾਲ ਹੁੰਦੇ ਨੇ। ਕਹਿੰਦੇ ਬੁੱਕ ਦੇ ਵਿੱਚ ਲਿਖਦੇ ਨੇ, ਇੰਜ ਜਾਪਦਾ ਜਿਵੇਂ ਇਹ ਇੱਕ ਵੱਖਰੀ ਪ੍ਰਜਾਤੀ ਹੋਵੇ, ਇਹਨਾਂ ਨਾਲ ਕੋਈ ਵੀ ਪ੍ਰਜਾਤੀ ਹੈ ਜਿਹੜੀ ਉਹ ਮਿਲਦੀ ਨਾ ਹੋਵੇ। ਤਾਂ ਦੋਸਤੋ, ਕਮੈਂਟ ਕਰਕੇ ਨੀਚੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਜੱਟਾਂ ਦੇ ਇਤਿਹਾਸ ਦੇ ਉੱਤੇ ਜਿਹੜੀ ਵੀਡੀਓ ਆ ਕਿਵੇਂ ਲੱਗੀ ਤੇ ਸ਼ੇਅਰ ਦੱਬ ਕੇ ਕਰ ਦਿਓ। Thank you.